ਸਰ, ਜਿਹੜਾ ਕੇਂਦਰ ਸਰਕਾਰ ਵੱਲੋਂ ਇੱਕ ਫੈਸਲਾ ਲਿਆ ਗਿਆ hit and ਰਨ ਦੇ ਮਾਮਲੇ ਦੇ ਵਿੱਚ, ਡਰਾਈਵਰ ਭਰਾਵਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਸੱਤ ਲੱਖ ਰੁਪਏ ਜੁਰਮਾਨਾ, ਦਸ ਸਾਲ ਦੀ ਕੈਦ ਦੀ ਸਜ਼ਾ ਦਾ ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ। ਕੀ ਕਹਿਣਾ ਚਾਹੋਗੇ ਇਸ ਸੰਬੰਧ 'ਚ?
ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਵੀਰ ਜੀ, ਗੱਲ ਹੈਗੀ ਇਹ ਵੀ ਦੇਖੋ, ਇੰਡੀਆ ਇੱਕ ਬਹੁਤ ਹੀ ਇੱਕ ਦੂਜੇ ਨਾਲ ਪਿਆਰ ਭਾਵਨਾ ਦੇ ਨਾਲ ਰਹਿਣ ਵਾਲਾ ਦੇਸ਼ ਆ, ਜਿਹਨੂੰ ਕਿ ਅਸੀਂ ਸਮਝ ਸਕਦੇ ਹਾਂ। ਅੱਜ ਸਾਡੇ ਇੱਥੇ ਜੇ ਕੋਈ ਰਿਸ਼ਤੇਦਾਰੀ 'ਚ ਬਿਮਾਰ ਹੋ ਜਾਂਦਾ ਜਾਂ ਸਾਡਾ ਸੱਜਣ ਮਿੱਤਰ ਬਿਮਾਰ ਹੋ ਜਾਂਦਾ, ਤਾਂ ਹਰੇਕ ਬੰਦਾ ਉਹਨੂੰ ਹੌਸਪੀਟਲ 'ਚ ਦੇਖਣ ਜਾਂਦਾ, ਜਿਹੜਾ ਕਿ ਸਾਡੀ ਏਕਤਾ ਦਾ ਸਬੂਤ ਹੈਗਾ। ਤੇ ਰੋਡ ਦੇ ਉੱਤੇ ਜਦੋਂ ਕੋਈ ਵੀ ਐਕਸੀਡੈਂਟ ਹੁੰਦਾ ਆ, ਕੋਈ ਵੀ ਜਾਣ ਬੁੱਝ ਕੇ ਨਹੀਂ ਕਰਦਾ, ਤੇ ਰੋਡ ਦੇ ਉੱਤੇ ਚੱਲਦੇ ਆ, ਟ੍ਰੈਫਿਕ ਆ ਜਾਂ ਕੁਝ ਵੀ, ਗੱਡੀ ਦਾ ਟਾਇਰ ਪਾੜ ਜਾਏ ਜਾਂ ਕੋਈ ਵੀ ਗੱਲਬਾਤ ਹੋ ਜਾਏ, ਐਕਸੀਡੈਂਟ ਹੋ ਵੀ ਜਾਏ, ਸਾਡੀ ਜਿਹੜੀ ਪਬਲਿਕ ਆ ਉਸ ਸਮੇਂ ਆਪਣੇ ਜਜ਼ਬਾਤ ਜਿਹੜੀ ਆ ਖੋਹ ਬਹਿੰਦੀ ਆ। ਤੇ ਡਰਾਈਵਰ ਨੂੰ, ਵੱਡੀ ਗੱਡੀ ਵਾਲਾ ਜੇ ਕਾਰ 'ਚ ਟਰੱਕ ਵੱਜਾ ਤਾਂ ਟਰੱਕ ਵਾਲੇ ਡਰਾਈਵਰ ਨੂੰ, ਜੇ ਕਾਰ ਦੇ ਵਿੱਚ ਮੋਟਰਸਾਈਕਲ ਵੱਜਾ ਤਾਂ ਕਾਰ ਵਾਲੇ ਡਰਾਈਵਰ ਨੂੰ ਕੁੱਟਣਾ ਸ਼ੁਰੂ ਕਰ ਦਿੰਦੀ, ਜਿਹਦਾ ਕਿ ਉਸ ਡਰਾਈਵਰ ਦਾ ਉੱਥੋਂ ਭੱਜਣਾ ਮਜਬੂਰੀ ਬਣ ਜਾਂਦੀ ਆ। ਤੇ ਜਿੱਥੇ ਡਰਾਈਵਰ ਨਹੀਂ ਭੱਜ ਪਾਏ, ਅੱਜ ਤੱਕ ਦਾ ਜਿਹੜਾ ਜਿੰਨਾ ਪਾਸਟ ਆ ਤੁਸੀਂ ਚੈੱਕ ਕਰ ਸਕਦੇ ਹੋ, ਡਰਾਈਵਰਾਂ ਦੀਆਂ ਲੱਤਾਂ ਬਾਹਾਂ ਤੋੜ ਦਿੰਦੇ ਆ, ਕਈਆਂ ਨੂੰ ਜਾਨ ਵੀ ਗਵਾਉਣੀ ਪੈਂਦੀ ਆ। ਸਰਕਾਰ ਨੇ hit and ਰਨ ਦਾ ਇਹ ਕਾਨੂੰਨ ਕੱਢ ਦਿੱਤਾ, ਚਲੋ ਆਪਣੀ ਜਗ੍ਹਾ ਉਹਨਾਂ ਦੇ ਜਜ਼ਬਾਤ ਸਹੀ ਹੋਣਗੇ ਵੀ ਰੋਡ ਦੇ ਉੱਤੇ ਕੋਈ ਜ਼ਖਮੀ ਹੋਇਆ ਮਰ ਨਾ ਜਾਏ। ਮੈਂ ਹਿੰਦੀ 'ਚ ਵੀ ਕਹਿ ਦੇਣਾ ਵੀ ਸਰਕਾਰ ਨੇ तो सोचा होगा कि रोड की साइड पे अगर एक्सीडेंट होने के बाद कोई जख्मी घायल हालत में पड़ा रहे तो उसकी मौत हो सकती है, जिससे एक्सीडेंट होता है वो बंदा उसको उठा के हॉस्पिटल पहुँचाए। ਅਸੀਂ ਸਹਿਮਤ ਹੈਗੇ ਹਾਂ, ਪਹੁੰਚਾਉਣਾ ਚਾਹੀਦਾ, ਕਿਉਂਕਿ ਖੁਦ ਅਸੀਂ ਆਪਣੇ ਗਰੁੱਪ ਵੱਲੋਂ ਰੋਡ ਤੋਂ ਐਕਸੀਡੈਂਟ ਵਾਲੇ ਚੱਕ ਕੇ ਖੜਦੇ ਹਾਂ। ਪਰ ਸਰਕਾਰ ਨੇ ਇਹ ਚੀਜ਼ ਨਹੀਂ ਦੇਖੀ ਵੀ ਡਰਾਈਵਰ ਦੀ ਕੀ ਮਜਬੂਰੀ ਆ ਉੱਥੋਂ ਦੌੜਨ ਦੀ। ਡਰਾਈਵਰ ਤਾਂ ਫੜ ਹੀ ਹੋ ਜਾਣਾ, ਗੱਡੀ ਕਿਤੇ ਨਾ ਕਿਤੇ ਸੀਸੀਟੀਵੀ 'ਚ ਆ ਜਾਣੀ ਆ, ਮਾਲਕ ਨੇ ਲਾਇਸੈਂਸ ਵੀ ਹਰੇਕ ਡਰਾਈਵਰ ਦਾ ਰੱਖਿਆ, ਉਹ ਪਤਾ ਲੱਗ ਹੀ ਜਾਣਾ ਵੀ ਆਹ ਡਰਾਈਵਰ ਚਲਾ ਰਿਹਾ ਸੀ, ਕੇਸ ਤਾਂ ਉੱਤੇ ਹੋਣਾ। ਪਰ ਦੌੜਨਾ ਉਹਦੀ ਮਜਬੂਰੀ ਤਾਂ ਬਣ ਜਾਂਦੀ ਹੈ ਕਿ ਲੋਕ ਆਪਣੇ ਜਜ਼ਬਾਤਾਂ ਨੂੰ ਕਾਬੂ 'ਚ ਨਹੀਂ ਰੱਖਦੇ, ਤਾਂ ਉਹਦੇ ਨਾਲ ਇਦਾਂ ਦੀ ਕੁੱਟਮਾਰ ਕਰਦੇ ਆ ਜਿਹੜੀ ਕਿ ਅਸੀਂ ਕਿਸੇ ਜਾਨਵਰ ਨਾਲ ਵੀ ਨਹੀਂ ਕਰਦੇ, ਕਿਸੇ ਦੁਸ਼ਮਣ ਦੇ ਨਾਲ ਵੀ ਨਹੀਂ ਕਰਦੇ। ਲੋਕੀ ਆਪਾ ਖੋਹ ਕੇ ਬੁਰੇ ਹਾਲਾਤ ਬਣਾ ਦਿੰਦੇ ਉਸ ਡਰਾਈਵਰ ਦੇ।
ਜੇ ਗੱਲ ਕਰੀਏ, ਇਹ ਜਿਹੜਾ ਲਾਅ ਕੀਤਾ ਇਹਨਾਂ ਨੇ ਲਾਗੂ, ਉਹ ਲੇਡੀਜ਼ ਤੇ ਵੀ ਅਪਲਾਈ ਹੁੰਦਾ।
ਹਾਂਜੀ,
ਅਗਰ ਕੋਈ ਸਕੂਲ ਤੋਂ ਬੱਚਾ ਕਿਸੇ ਨੇ ਲਿਆਉਣਾ ਹੁੰਦਾ, ਲੇਡੀਜ਼ ਨੇ ਆਪਣੀ ਕਾਰ ਲਿਜਾ ਕੇ ਲਿਜਾਣਾ ਪੈਂਦਾ, ਤੇ ਉਹਦੇ ਵੀ ਅਗਰ ਉਹਦੇ ਕੋਲ ਵੀ ਕੋਈ ਐਕਸੀਡੈਂਟ ਹੋ ਜਾਂਦਾ ਭੁੱਲ ਭੁਲੇਖੇ, ਤਾਂ ਇਹ ਕਾਨੂੰਨ ਉਹ 'ਤੇ ਵੀ ਲਾਗੂ ਹੁੰਦਾ।
ਬਿਲਕੁਲ।
ਕਿੱਥੋਂ ਤੱਕ ਇਸ ਕਾਨੂੰਨ ਨੂੰ ਸਹੀ ਮੰਨਦੇ ਹੋ ਕਿ ਸਰਕਾਰ ਨੂੰ ਇਹਦੇ 'ਚ ਕੋਈ ਚੇਂਜਸ ਕਰਨੀਆਂ ਚਾਹੀਦੀਆਂ?
ਦੇਖੋ ਜੀ, ਕਾਨੂੰਨ ਜਿਹੜਾ ਆ, ਅਸੀਂ ਇਸ ਚੀਜ਼ ਦੇ ਉੱਤੇ ਤੁਹਾਨੂੰ ਪਹਿਲੇ ਹੀ ਦੱਸ ਦਈਏ ਵੀ ਕਈ ਲੋਕਾਂ ਨੂੰ ਤਾਂ ਇਸ ਬਾਰੇ ਪਤਾ ਹੀ ਨਹੀਂ ਵੀ ਇਹ ਕਾਨੂੰਨ ਇਕੱਲਾ ਡਰਾਈਵਰਾਂ ਲਈ ਆ ਕਿ ਹਰੇਕ ਇਨਸਾਨ ਲਈ ਆ। ਇਹ ਹਰੇਕ ਦੇ ਲਈ ਆ। ਹਾਲਾਂਕਿ hit and ਰਨ ਦੇ ਵਿੱਚ ਕਾਰਾਂ ਵਾਲੇ ਜ਼ਿਆਦਾ ਦੌੜਾ ਕੇ ਖੜਦੇ ਆ, ਟਰੱਕ ਤਾਂ ਦੌੜਾ ਹੀ ਨਹੀਂ ਹੁੰਦਾ। ਜੇਕਰ ਟਰੱਕ ਲੋਡ ਹੈਗਾ ਤੇ ਉਹਦੀ ਜਿਹੜੀ ਮੈਕਸੀਮਮ ਸਪੀਡ ਆ ਉਹ ਪੈਂਹਠ ਤੋਂ ਸੱਤਰ ਦੀ ਰਹਿ ਜਾਂਦੀ। ਤੁਸੀਂ ਸਪਲੈਂਡਰ ਜਿਹੜਾ ਮੋਟਰਸਾਈਕਲ ਸੌ ਸੀਸੀ ਆ, ਉਹਦੇ ਨਾਲ ਤੁਸੀਂ ਉਹਨੂੰ ਆਰਾਮ ਦੇ ਨਾਲ ਫੜ ਸਕਦੇ ਹੋ ਐਕਸੀਡੈਂਟ ਹੋਣ ਤੋਂ ਬਾਅਦ। ਹੁਣ ਗੱਲ ਤੁਸੀਂ ਜਿਹੜੀ ਕੀਤੀ ਲੇਡੀਜ਼ ਦੀ, ਉਹ ਬਹੁਤ ਜਾਇਜ਼ ਆ। ਬਹੁਤ ਲੋਕ ਇੱਦਾਂ ਦੇ ਜਿਹੜੇ ਬਾਹਰ ਗਏ ਹੋਏ ਆ, ਪਿੱਛੇ ਉਹਨਾਂ ਦੀਆਂ ਘਰ ਵਾਲੀਆਂ ਸਕੂਲ ਤੋਂ ਬੱਚਿਆਂ ਨੂੰ ਲੈਣ ਜਾਂਦੀਆਂ, ਬਾਜ਼ਾਰੋਂ ਕੋਈ ਸਬਜ਼ੀ ਲੈਣ ਜਾਂਦੀਆਂ, ਤੇ ਉਹ ਐਕਸੀਡੈਂਟ ਹੋਣ ਤੋਂ ਬਾਅਦ ਜੇ ਨਹੀਂ ਵੀ ਦੌੜਦੀ, ਸਾਡੇ ਤੁਹਾਨੂੰ ਪਤਾ ਵੀ ਇਸ ਟਾਈਮ ਕਰਪਸ਼ਨ ਬਹੁਤ ਚੱਲ ਰਹੀ ਦੇਸ਼ ਦੇ ਵਿੱਚ, ਉਹ ਆਟੋਮੈਟਿਕ ਹੀ ਉਹਦੇ 'ਤੇ ਇੱਕ ਸੌ ਛੇ ਧਾਰਾ ਲੱਗੇਗੀ ਵੀ ਇਹ ਉੱਥੇ ਐਕਸੀਡੈਂਟ ਕਰਨ ਤੋਂ ਬਾਅਦ ਜਿਹਦੇ ਵਿੱਚ ਵੱਜੀ ਆ, ਇਹਨੇ ਉੱਥੋਂ ਸਕੂਟਰੀ ਦੜਾ ਲਈ। ਜੇਕਰ ਆਪਾਂ ਉੱਥੇ ਉਹਨਾਂ ਨੂੰ ਜ਼ਿਆਦਾ ਪੈਸੇ ਦੇ ਕੇ ਰਾਜੀਨਾਮੇ ਕਰਾਂਗੇ ਤਾਂ ਠੀਕ ਆ, ਨਹੀਂ ਤਾਂ ਸਾਡੇ 'ਤੇ ਇੱਕ ਸੌ ਛੇ ਧਾਰਾ ਲੱਗੂਗੀ। ਹੁਣ ਕਿਹੜੀ ਲੇਡੀਜ਼ ਜਿਹੜੀ ਕੋਈ ਕੋਈ ਪੋਸਟ ਗ੍ਰੈਜੂਏਟ ਆ, ਕੋਈ ਕਿਸੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ, ਵਧੀਆ ਪੜ੍ਹੀ ਲਿਖੀ ਆ, ਜਿਨ੍ਹਾਂ ਨੂੰ ਵੀ ਜਿਹੜੇ ਕਿ ਜੇ ਜਿਹਦੇ ਕਿਸੇ ਦੇ ਤੁਸੀਂ ਚਪੇੜ ਵੀ ਮਾਰ ਦਿਓ ਤਾਂ ਮੂਹਰਿਓਂ ਉਹਦਾ ਇਹ ਨਹੀਂ ਕਹੂਗਾ ਵੀ ਚਪੇੜ ਦਾ ਬਦਲਾ ਚਪੇੜ, ਉਹ ਤਾਂ ਵੀ ਸੌਰੀ ਕਹਿ ਕੇ ਚੱਲ ਜਾਂਦੇ ਵੀ ਆਪਾਂ ਇੱਦਾਂ ਦੇ ਝੰਜਟਾਂ 'ਚ ਨਹੀਂ ਪੈਣਾ, ਜੇਲ੍ਹ ਵਾਲੇ ਝੰਜਟਾਂ 'ਚ ਨਹੀਂ ਪੈਣਾ। ਜੇਕਰ ਉਹਦੇ ਉੱਤੇ ਇੱਕ ਸੌ ਛੇ ਧਾਰਾ ਲੱਗਦੀ ਆ, ਉਹਨੂੰ ਦਸ ਸਾਲ ਦੀ ਸਜ਼ਾ ਹੁੰਦੀ ਤਾਂ ਉਹਦੀ ਤਾਂ ਜ਼ਿੰਦਗੀ ਬਰਬਾਦ ਹੋ ਜਾਏਗੀ ਨਾ।
ਦੋ ਜਨਵਰੀ ਨੂੰ ਕੈਂਟਰ ਮਾਲਕਾਂ ਵੱਲੋਂ, ਕੈਂਟਰ ਡਰਾਈਵਰਾਂ ਵੱਲੋਂ ਇੱਕ ਸਟ੍ਰਾਈਕ ਕੀਤੀ ਗਈ ਸੀ।
ਹਾਂਜੀ
ਡਿਪੂਆਂ ਤੇ ਤੇਲ ਭੇਜਣਾ ਬੰਦ ਕਰ ਦਿੱਤਾ ਸੀ, ਪੈਟਰੋਲ ਪੰਪਾਂ ਤੇ ਵੀ ਤੇਲ ਨਹੀਂ ਮਿਲ ਰਿਹਾ ਸੀ ਤੇ ਕਾਫੀ ਵੱਡੀ ਗਿਣਤੀ ਵਿੱਚ ਡਰਾਈਵਰ ਭਰਾਵਾਂ ਵੱਲੋਂ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਉਸ ਨੂੰ ਦੇਖਦਿਆਂ ਕੈਂਟਰ ਡਰਾਈਵਰਾਂ ਵੱਲੋਂ ਇੱਕ ਹੜਤਾਲ ਖੋਲ੍ਹੀ ਗਈ ਹੈ ਗੱਲਬਾਤ ਦੇ ਅਧੀਨ ਕਿ ਤੀਹ ਜਨਵਰੀ ਤੱਕ ਦਾ ਸ਼ਾਇਦ ਉਹਨਾਂ ਨੇ ਟਾਈਮ ਦਿੱਤਾ ਹੋਵੇਗਾ।
ਹਾਂਜੀ ਬਿਲਕੁਲ
ਤੇ ਉਸ ਤੋਂ ਬਾਅਦ ਜਿਹੜਾ ਟਰੱਕ ਡਰਾਈਵਰ ਨੇ ਔਰ ਟੈਕਸੀ ਡਰਾਈਵਰਾਂ ਵੱਲੋਂ ਇਹ ਸਟ੍ਰਾਈਕ ਨੂੰ ਅੱਗੇ ਲਿਜਾਇਆ ਜਾ ਰਿਹਾ, ਤੇ ਕਿੱਥੋਂ ਤੱਕ ਅੱਗੇ ਤੁਹਾਡੀ ਜਿਹੜੀ ਰਣਨੀਤੀ ਹੈ ਉਹ ਅੱਗੇ ਕੀ ਹੋਵੇਗੀ ਜੀ?
ਹਾਂਜੀ। ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਨੂੰ ਜਾਂ ਸਾਡੀ ਸਟੇਟ ਦੀ ਸਰਕਾਰ ਆ ਜਾਂ ਸੈਂਟਰ ਸਰਕਾਰ ਨੂੰ ਮੈਂ ਇੱਕ ਗੱਲ ਸਪਸ਼ਟ ਕਰ ਦੇਣਾ ਚਾਹੁੰਦਾ ਵੀ ਜਿਹੜੇ ਮੇਰੇ ਜਜ਼ਬਾਤ ਆ ਜਾਂ ਸਾਡੀ ਸੰਸਥਾ ਦੇ ਜਜ਼ਬਾਤ ਆ, ਅਸੀਂ ਕਿਸੇ ਨੂੰ ਵੀ ਤੰਗ ਕਰਕੇ ਖੁਸ਼ ਨਹੀਂ ਆ ਕਿ ਅੱਜ ਜਜ਼ਬਾਤੀ ਤੌਰ ਦੇ ਉੱਤੇ ਸਾਨੂੰ ਰੋਣਾ ਵੀ ਆਉਂਦਾ ਵੀ ਜੇਕਰ ਸਾਡੇ ਕਿਸੇ ਡਰਾਈਵਰ ਵੀਰ ਦਾ ਐਕਸੀਡੈਂਟ ਹੋ ਗਿਆ, ਦਸ ਸਾਲ ਉਹਨੂੰ ਕੌਣ ਰੋਟੀ ਦੇਵੇਗਾ। ਸਾਡਾ ਦਿਲ ਨਹੀਂ ਕਰਦਾ ਅਸੀਂ ਰੋਡ ਦੇ ਉੱਤੇ ਕਿਸੇ ਨੂੰ ਡੱਕ ਕੇ ਉਹਨੂੰ ਪਰੇਸ਼ਾਨ ਕਰੀਏ ਜਾਂ ਫਿਰ ਅਸੀਂ ਕੋਈ ਜਾਮ ਲਾਈਏ ਜਾਂ ਫਿਰ ਆਪਾਂ ਡੀਜ਼ਲ ਬੰਦ ਕਰੀਏ ਤਾਂ ਲੋਕੀ ਇੱਕ ਦੂਜੇ ਨਾਲ ਲੜਨ ਤੇਲ ਪਵਾਉਣ ਦੇ ਲਈ। ਪਰ ਸਰਕਾਰ ਨੂੰ ਵੀ ਤਾਂ ਸਾਡੇ ਜਜ਼ਬਾਤ ਸਮਝਣੇ ਚਾਹੀਦੇ ਆ ਨਾ ਕਿ ਅਸੀਂ ਇੰਨੇ ਮਾੜੇ ਆ ਕਿ ਕਿਹੜਾ ਅਸੀਂ ਗੁਨਾਹ ਕੀਤਾ ਹੋਇਆ ਵੀ ਅੱਜ ਸਰਕਾਰ ਸਾਡੇ ਬਾਰੇ ਸੋਚ ਹੀ ਨਹੀਂ ਰਹੀ, ਸਰਕਾਰ ਦੇ ਵਿੱਚ ਇਹ ਗੱਲ ਹੀ ਨਹੀਂ ਆ ਰਹੀ। ਤੁਸੀਂ ਸਜ਼ਾ ਕਰੋ, ਗੁਨ੍ਹੇਗਾਰ ਨੂੰ ਕਰੋ, ਬੇਗੁਨਾਹ ਨੂੰ ਤਾਂ ਨਾ ਕਰੋ। ਜਿਹੜੇ ਲੋਕ ਕੁੱਟਦੇ ਆ ਉਹਨਾਂ ਨੂੰ ਦਸ ਸਾਲ ਦੀ ਸਜ਼ਾ ਕਰੋ। ਕਿਉਂ ਸਾਡਾ ਡਰਾਈਵਰ ਦੌੜੂਗਾ? ਮੈਨੂੰ ਦੱਸੋ ਵੀ ਦੌੜੂਗਾ ਕਿਉਂ? ਬਾਹਰਲੇ ਦੇਸ਼ 'ਚ ਕਦੀ ਤੁਸੀਂ ਸੁਣਿਆ ਵੀ ਐਕਸੀਡੈਂਟ ਤੋਂ ਬਾਅਦ ਡਰਾਈਵਰ ਦੌੜ ਗਿਆ? ਉਹ ਉਸ ਜਗ੍ਹਾ 'ਤੇ ਆਪਣੇ ਆਪ ਨੂੰ ਸੇਫ ਸਮਝਦਾ। ਉੱਥੇ ਆ ਕੇ ਪੁਲਿਸ ਵਾਲਾ ਵੀ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਏਗਾ, ਆਪਣੀ ਭਾਸ਼ਾ ਦੇ ਵਿੱਚ ਹੈਲੋ ਹਾਏ ਜਾਂ ਜੋ ਵੀ ਹੈ ਨਾ, ਉਹਨੂੰ ਬੁਲਾਏਗਾ। ਪਰ ਸਾਡੇ ਦੇਸ਼ ਦੇ ਵਿੱਚ ਜੇਕਰ ਇਹ ਸਾਡੀਆਂ ਕਮੀਆਂ ਤਾਂ ਤਾਂ ਹੀ ਡਰਾਈਵਰ ਦੌੜਦਾ। ਆਪਾਂ ਸਰਕਾਰ ਕੋਈ ਸਾਡੀ ਕੋਈ ਦੁਸ਼ਮਣ ਥੋੜ੍ਹੋ ਆ, ਕੀ ਪਤਾ ਸਰਕਾਰ ਨੇ ਗਾਂਹ ਸਾਡੇ ਲਈ ਕਿੰਨਾ ਕੁ ਵਿਕਾਸ ਕਰ ਦੇਣਾ। ਪਰ ਸਰਕਾਰ ਅੱਜ ਇਹ ਚੀਜ਼ ਤਾਂ ਸੋਚੇ ਵੀ ਆਪਾਂ ਡਰਾਈਵਰਾਂ ਦੇ ਨਾਲ ਇਹ ਜ਼ਿਆਦਤੀ ਕਿਉਂ ਕਰ ਰਹੇ ਹਾਂ। ਹੁਣ ਸਾਨੂੰ ਇਹਦੇ ਪਿੱਛੇ ਇੱਕ ਤਾਂ ਮੈਂ ਮੰਤਵ ਸਮਝਦਾ, ਦੇਖੋ ਮੈਂ ਖੁਦ ਇੱਕ ਹੈਲਪਲਾਈਨ ਚਲਾਉਂਦਾ ਵੀ ਇਹ ਚੀਜ਼ ਸੋਚ ਕਿਤੇ ਨਾ ਕਿਤੇ ਵਧੀਆ ਵੀ ਆ ਵੀ ਰੋਡ ਦੇ ਉੱਤੇ ਕੋਈ ਵੀ ਐਕਸੀਡੈਂਟ ਤੋਂ ਬਾਅਦ ਇਕੱਲਾ ਤੜਫਦਾ ਮਰੇ ਨਾ, ਆਪਾਂ ਐਗਰੀ ਹੈਗੇ ਆ। ਪਰ ਆਪਾਂ ਇਹ ਵੀ ਤਾਂ ਦੇਖੀਏ ਵੀ ਲੋਕਾਂ ਦੀ ਦੌੜਨਾ ਮਜਬੂਰੀ ਬਣਦੀ ਕਿਉਂ ਆ। ਜੇਕਰ ਤੁਸੀਂ ਉਹ ਲੋਕ ਭੀੜ ਦੇ ਉੱਤੇ ਇੱਕ ਧਾਰਾ ਸ਼ੁਰੂ ਕਰ ਦਿਓ, ਮੈਂ ਕਿਹਾ ਜੀ ਕੋਈ ਡਰਾਈਵਰ ਦੌੜੇਗਾ ਹੀ ਨਹੀਂ, ਡਰਾਈਵਰ ਖੁਦ ਆਪਣੇ ਟਰੱਕ 'ਚ ਪਾ ਕੇ ਲੈ ਕੇ ਜਾਏਗਾ। ਮੈਂ ਖੁਦ ਆਪਣੀ ਗੱਡੀ ਦੇ ਵਿੱਚ ਪਾ ਕੇ ਲੈ ਕੇ ਜਾਂਦਾ ਰੋਡ ਤੋਂ ਐਕਸੀਡੈਂਟ ਵਾਲਿਆਂ ਨੂੰ। ਕਿਉਂ ਲੈ ਕੇ ਜਾਂਦਾ? ਕਿਉਂਕਿ ਉੱਥੋਂ ਪਬਲਿਕ ਜਿਹੜੀ ਆ ਉਹ ਡਰਾਈਵਰ ਨੂੰ ਦੂਜੇ ਨੂੰ ਮਾਰਨ ਪੈ ਜਾਂਦੀ, ਅਗਲਾ ਦੌੜ ਜਾਂਦਾ। ਅਸੀਂ ਖੜਦੇ ਆਪਣੀ ਕਾਰ ਦੇ ਵਿੱਚ ਪਾ ਕੇ।
ਨਹੀਂ, ਰਣਨੀਤੀ ਕੀ ਹੋਏਗੀ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ?
ਜਿਹੜੀ ਜਿਹੜੀ ਰਣਨੀਤੀ ਆ, ਦੇਖੋ ਜੀ ਰਣਨੀਤੀ ਅੱਜ ਦੇ ਟਾਈਮ ਦੇ ਵਿੱਚ ਮੈਂ ਤਾਂ ਇਹੀ ਕਹਿੰਦਾ ਵੀ ਪੰਜਾਬ ਦਾ, ਇੰਡੀਆ ਦਾ ਮਾਹੌਲ ਵਧੀਆ ਰਵੇ, ਜਿਵੇਂ ਕਿ ਸਿਸਟਮ ਵਧੀਆ ਅੱਜ ਤੋਂ ਵੀਹ ਪੱਚੀ ਦਿਨ ਪਹਿਲਾਂ ਦੇਸ਼ ਚੱਲ ਰਿਹਾ ਸੀਗਾ ਉਂਝ ਹੀ ਚੱਲੇ। ਪਰ ਰਣਨੀਤੀ ਦੇ ਵਿੱਚ ਇਹ ਆ ਵੀ ਜੇ ਸਰਕਾਰ ਨਹੀਂ ਮੰਨਦੀ ਹੈਗੀ ਤਾਂ ਫਿਰ ਆਪਾਂ ਆਪਣੀਆਂ ਬਾਕੀ ਸੰਸਥਾਵਾਂ ਦੇ ਨਾਲ ਵੀ ਗੱਲਬਾਤ ਕਰਕੇ ਫਿਰ ਸਟੈਪ ਤਾਂ ਚੱਕਣਾ ਹੀ ਪਏਗਾ ਨਾ ਜੀ। ਹੁਣ ਜਾਂ ਤਾਂ ਅਸੀਂ ਇਹ ਧੰਦਾ ਛੱਡਾਂਗੇ, ਜਾਂ ਫਿਰ ਆਪਣਾ ਪ੍ਰੋਟੈਸਟ ਕਰਾਂਗੇ, ਸਰਕਾਰ ਮੰਨੇਗੀ। ਇੱਕ ਨੂੰ ਤਾਂ ਮੰਨਣਾ ਹੀ ਪੈਣਾ, ਜਾਂ ਅਸੀਂ ਧੰਦਾ ਛੱਡ ਦਈਏ ਜਾਂ ਸਰਕਾਰ ਮੰਨ ਜਾਵੇ। ਜੇ ਸਰਕਾਰ ਨਹੀਂ ਮੰਨਦੀ ਤਾਂ ਆਉਣ ਵਾਲਾ ਸਮਾਂ ਤਾਂ ਫਿਰ ਸਾਰਿਆਂ ਦੇ ਲਈ ਖਰਾਬ ਆ ਨਾ। ਜੇ ਡਰਾਈਵਰ ਨਹੀਂ ਦੇਸ਼ ਨੂੰ ਮਿਲੇਗਾ, ਤੁਸੀਂ ਕਾਰ ਚਲਾਉਂਗੇ, ਤੁਸੀਂ ਵੀ ਛੱਡ ਦੋਗੇ, ਕਿਉਂਕਿ ਹਾਲਾਤ ਹੀ ਇੱਦਾਂ ਦੇ ਬਣ ਜਾਣੇ ਆ ਵੀਰ ਜੀ। ਜੇਕਰ ਐਕਸੀਡੈਂਟ ਤੋਂ ਬਾਅਦ ਤੁਸੀਂ ਨਹੀਂ ਵੀ ਦੌੜਦੇ ਤਾਂ ਧਾਰਾ ਐਡ ਹੋ ਹੀ ਜਾਣੀ ਆ। ਐਕਸੀਡੈਂਟ ਦੇ ਵਿੱਚ ਜੇਕਰ ਦੂਜੀ ਗੱਡੀ ਦਾ ਬੰਦਾ ਮਰ ਵੀ ਜਾਂਦਾ, ਉਹਦੀ ਲੱਤ ਬਾਂਹ ਟੁੱਟ ਜਾਂਦੀ ਹੈ, ਤਾਂ ਫੌਜਦਾਰੀ ਦੀ ਧਾਰਾ ਤਾਂ ਉੱਦਾਂ ਹੀ ਲੱਗ ਜਾਂਦੀ ਇੰਡੀਆ ਦੇ ਵਿੱਚ। ਇਹ ਇੱਕ ਸੌ ਛੇ ਧਾਰਾ ਨਾਲ ਐਡ ਹੋ ਜਾਇਆ ਕਰਨੀ ਆ ਅਤੇ ਜਿਹੜਾ ਰਾਜੀਨਾਮਾ ਦਸ ਹਜ਼ਾਰ ਵੀਹ ਹਜ਼ਾਰ 'ਚ ਹੁੰਦਾ, ਉਹ ਫਿਰ ਲੱਖਾਂ 'ਚ ਹੋਇਆ ਕਰੇਗਾ। ਬਲੈਕਮੇਲਿੰਗ ਹੋਏਗੀ ਇਸ ਦੇਸ਼ ਦੇ ਵਿੱਚ। ਕਿਸੇ ਵੀ ਦੇਸ਼ ਦੇ ਵਿੱਚ ਇੱਦਾਂ ਦਾ ਕਾਨੂੰਨ ਨਹੀਂ ਬਣਿਆ ਹੋਇਆ। ਪਰ ਮੈਂ ਅੱਜ ਵੀ ਹੱਥ ਜੋੜ ਕੇ ਹਰੇਕ ਸਰਕਾਰ ਦੇ ਨੁਮਾਇੰਦੇ ਨੂੰ ਇਹ ਗੱਲ ਕਰ ਕਹਿਣਾ ਚਾਹੁੰਦਾ ਵੀ ਅਸੀਂ ਤੁਹਾਡੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸਾਡੀ ਗੱਲ ਨੂੰ ਮੰਨਜੋ, ਸਾਡੇ ਜਜ਼ਬਾਤਾਂ ਨੂੰ ਸਮਝੋ। ਅਸੀਂ ਕਿਸੇ ਨੂੰ ਪਰੇਸ਼ਾਨ ਕਰਕੇ ਆਪਣੀ ਲਾਈਫ ਨੂੰ ਡਿਸਟਰਬ ਕਰਕੇ ਖੁਸ਼ ਨਹੀਂ ਹੈਗੇ। ਜੇ ਤੁਸੀਂ ਸਾਡੀ ਗੱਲ ਮੰਨਦੇ ਹੋ ਤਾਂ ਸਾਨੂੰ ਕੋਈ ਇੰਨਾ ਵਧੀਆ ਦੇਸ਼ ਸਾਡਾ ਚੱਲ ਰਿਹਾ, ਸਾਡੀ ਕੋਈ ਤੁਹਾਡੇ ਨਾਲ ਕੋਈ ਦੁਸ਼ਮਣੀ ਥੋੜ੍ਹਾ ਵੀ ਆਪਾਂ ਐਵੇਂ ਸਦਾਈਆਂ ਵਾਂਗੂ ਰੋਡ ਬੰਦ ਕਰੀਏ ਜਾਂ ਆਪਾਂ ਤੇਲ ਬੰਦ ਕਰੀਏ। ਤੁਸੀਂ ਸਾਡੀ ਗੱਲ ਮੰਨ ਜਾਓ, ਆਪਾਂ ਫੇਰ ਉੱਦਾਂ ਹੀ ਕੰਮ ਕਰਾਂਗੇ। ਪਰ ਜੇ ਤੁਸੀਂ ਨਹੀਂ ਮੰਨਦੇ, ਸਾਡੇ ਸਾਡੇ ਹੰਝੂਆਂ ਨੂੰ ਦੇਖ ਕੇ ਵੀ ਤੁਸੀਂ ਨਹੀਂ ਮੰਨਦੇ, ਫਿਰ ਤਾਂ ਆਉਣ ਵਾਲਾ ਸਮਾਂ ਬਾਈ ਜੀ ਜਾਂ ਅਸੀਂ ਡਰਾਈਵਰੀ ਛੱਡਣੀ ਆ ਜਾਂ ਕਾਨੂੰਨ ਰੱਦ ਹੋਊਗਾ, ਗੱਡੀਆਂ ਖੜ੍ਹ ਜਾਣਗੀਆਂ ਇੰਡੀਆ ਦੇ ਵਿੱਚ, ਕੋਈ ਗੱਡੀ ਨਹੀਂ ਚਲਾਏਗਾ। ਕਿਉਂਕਿ ਚਾਰ ਹਜ਼ਾਰ ਦੇ ਕਰੀਬ ਤਾਂ ਸਾਡੇ ਗਰੁੱਪ ਦੇ ਵਿੱਚ ਡਰਾਈਵਰ ਆ ਅਤੇ ਕਿੰਨੀਆਂ ਸੰਸਥਾਵਾਂ ਬਣੀਆਂ ਹੋਈਆਂ। ਮੇਰਾ ਖੁਦ ਦਾ ਡਰਾਈਵਰ ਬੋਲ ਰਿਹਾ, ਭਾਜੀ ਮੈਂ ਗੱਡੀ ਨਹੀਂ ਚਲਾਉਣੀ, ਵੀ ਮੈਂ ਘਰ ਰਹਿ ਕੇ ਕੰਮ ਕਰ ਲੈਣਾ। ਹੋਰ ਦੱਸੋ, ਮੇਰਾ ਡਰਾਈਵਰ ਕਹਿ ਰਿਹਾ ਇਹ ਗੱਲ, ਜਿਹਨੂੰ ਕਿ ਕੋਈ ਰੋਡ ਦੇ ਵਿੱਚ ਉਹ ਇਹ ਨਹੀਂ ਕਹਿ ਸਕਦਾ, ਇੰਨੀ ਕੁ ਸਾਡੀ ਬਣੀ ਹੋਈ ਆ। ਪਰ ਉਹ ਉਹ ਵੀ ਕਹਿ ਰਿਹਾ ਵੀ ਭਾਜੀ ਮੈਂ ਗੱਡੀ ਨਹੀਂ ਚਲਾਉਣੀ, ਵੀ ਮੈਨੂੰ ਡਰ ਲੱਗਦਾ। ਹਰੇਕ ਬੰਦਾ ਡਰ 'ਚ ਇਸ ਲਈ ਗੱਡੀ ਚਲਾ ਰਿਹਾ।